ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੁਸੀਂ ਸਿੱਖ ਸਿਧਾਂਤਾਂ ਦੀ ਗੱਲ ਕਰੋਗੇ, ਇੱਥੇ ਵਰਤ ਰੱਖਣ ਨੂੰ ਜਾਂ ਭੁੱਖ ਹੜਤਾਲ ਨੂੰ ਕੋਈ ਥਾਂ ਨਹੀਂ, ਕੋਈ ਇਹੋ ਜਿਹਾ ਨਿਯਮ ਗੁਰੂ ਸਾਹਿਬ ਨੇ ਨਹੀਂ ਬਣਾਇਆ। ਪਰ ਸਾਡੀ ਕੌਮ ਦੇ ਵਿੱਚ ਕੁਝ ਇਹੋ ਜਿਹੇ ਕੜ੍ਹੰਮ ਆਉਂਦੇ ਨੇ ਜਿਨ੍ਹਾਂ ਦੇ ਨਾਲ ਚੌਧਰੀ ਲਾ ਦਿਓ ਤਾਂ ਵੀ ਸ਼ਬਦ ਵਧੀਆ ਲੱਗੂ, ਔਰ ਜੇ ਉਦੋਂ ਉੱਪਰ ਜਾਣਾ ਹੋਵੇ ਕਤੀੜ ਲਾ ਦਿਓ ਵਧੀਆ ਲੱਗੂ, ਖੱਚ ਲਾ ਦਿਓ ਵਧੀਆ ਲੱਗੂ, ਭੇਡ ਕਹਿ ਦਿਓ ਤਾਂ ਵੀ ਠੀਕ ਹੈ। ਤੇ ਉਹ ਕੌਣ ਨੇ ਬੰਦੇ? ਮੈਂ ਗੱਲ ਕਰਨ ਲੱਗਾ ਡਿਬਰੂਗੜ੍ਹ ਵਾਲੇ ਸੰਤ ਮਹਾਰਾਜ ਅੰਮ੍ਰਿਤਪਾਲ ਜੀ, ਜਿਨ੍ਹਾਂ ਦੇ ਦਾੜ੍ਹੀ ਵੱਡੀ ਹੈ, ਸਿਰ ਤੇ ਕੇਸ ਸ਼ਾਇਦ ਥੋੜ੍ਹੇ ਬਹੁਤੇ ਵੱਧ ਗਏ ਹੋਣ, ਪਰ ਮੈਂ ਜਿਹੜੀ ਗੱਲ ਕਰਨੀ ਥੋੜ੍ਹਾ ਜਿਹਾ ਧਿਆਨ ਦਿਓ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮਨਾਮਾ ਜਾਰੀ ਕੀਤਾ ਸੀ ਕਿ ਭੁੱਖ ਹੜਤਾਲ ਖਤਮ ਕਰ ਦਿਓ। ਹੁਣ ਖਬਰ ਇਹ ਵੀ ਹੈ ਕਿ ਜਿਹੜੀਆਂ ਬੀਬੀਆਂ ਬੈਠੀਆਂ ਸੀ ਭੁੱਖ ਹੜਤਾਲ 'ਤੇ, ਉਹਨਾਂ ਨੂੰ ਵੀ ਭੁੱਖ ਲੱਗੀ ਹੋਣੀ ਹੈ ਤੇ ਭੁੱਖ ਹੜਤਾਲ ਖਤਮ ਕਰਤੀ। ਜਿਹੜੀਆਂ ਬੀਬੀਆਂ ਵਰਤ ਰੱਖਦੀਆਂ ਹੁੰਦੀਆਂ ਨੇ, ਤੁਹਾਨੂੰ ਪਤਾ, ਤੇ ਉਹ ਬੀਬੀਆਂ ਸਵੇਰੇ ਸਵੇਰੇ ਵਧੀਆ ਦੇਸੀ ਘਿਓ ਦੇ ਦੋ ਪਰੌਂਠੇ ਤੇ ਦੁਪਹਿਰੇ ਕਿਲੋ ਸੇਬ ਫਰੂਟ ਜਾਣੀ ਕਿ ਖਾ ਕੇ ਫਿਰ ਕਹਿਣਗੀਆਂ ਵਰਤ ਰੱਖ ਲਿਆ ਸੀ। ਜਦੋਂ ਚੰਦ ਚੜ੍ਹਦਾ ਤੇ ਫਿਰ ਚੰਦ ਦੇਖ ਕੇ ਤੇ ਇਹ ਉਹ ਫਿਰ ਵਰਤ ਤੋੜਦੀਆਂ ਨੇ। ਜਾਣੀ ਕਿ ਇਹ ਜਿਹੜਾ ਸਿਧਾਂਤ ਹੈ, ਰੀਤੀ ਰਿਵਾਜ ਕਹਿ ਲਓ, ਇਹ ਸਿੱਖ ਕੌਮ ਦੇ ਵਿੱਚ ਨਹੀਂ ਹੈਗਾ। ਤੇ ਜਦੋਂ ਅਸੀਂ ਕਹਿੰਦੇ ਹਾਂ ਮੈਂ ਹਿੰਦੂ ਨਹੀਂ, ਹਮ ਹਿੰਦੂ ਨਹੀਂ, ਅਸੀਂ ਹਿੰਦੂਆਂ ਤੋਂ ਵੱਖਰੇ ਹਾਂ, ਮੈਂ ਇੱਕ ਬੇਨਤੀ ਕਰਦਾ ਹੁੰਦਾ, ਜਿੰਨੀ ਕੁ ਮੈਨੂੰ ਸਮਝ ਲੱਗੀ ਹੈ, ਅਸੀਂ ਸਿਧਾਂਤ ਨੂੰ ਕਮਾਉਂਦੇ ਹਾਂ, ਵਰਤਾਂ ਬੁਰਤਾਂ ਤੋਂ ਬੜਾ ਦੂਰ ਹੈ, ਕਤੇ ਨਹੀਂ ਇਹਨਾਂ ਦੇ ਵਿੱਚ ਬਹੁਤਾ ਵਿਸ਼ਵਾਸ ਨਾ ਕਰੀਏ ਤੇ ਨਾ ਕਰਨ ਦੀ ਲੋੜ ਹੈ ਤੇ ਨਾ ਕਰਨਾ ਹੈ। ਪਰ ਜਿਹੜੇ ਡਿਬਰੂਗੜ੍ਹ ਵਾਲੇ ਬਾਬੇ ਨੇ, ਚਲੋ ਇਹ ਵਰਤਾਂ ਬੁਰਤਾਂ ਦੀ ਭੁੱਖ ਹੜਤਾਲ ਦੀ ਗੱਲ ਤਾਂ ਕੋਈ ਬਹੁਤੀ ਵੱਡੀ ਨਹੀਂ, ਲੋਕਾਂ ਨੇ ਕਜੀਏ ਨੇ, ਲੋਕਾਂ ਨੇ ਕਲੇਸ਼ ਪਾਏ ਹੋਏ ਹੈ, ਖਬਰਾਂ ਬਣ ਜਾਂਦੀਆਂ ਨੇ, ਅੰਮ੍ਰਿਤਪਾਲ ਨੇ ਭੁੱਖ ਹੜਤਾਲ ਰੱਖ ਲਈ ਹੋਏ, ਅੰਮ੍ਰਿਤਪਾਲ ਨੇ ਭੁੱਖ ਹੜਤਾਲ ਤੋੜਤੀ ਹੋਏ, ਇਹ ਚੱਲੀ ਜਾਂਦਾ। ਇੱਦਾਂ ਹੀ ਅਕਾਲ ਤਖਤ ਦੇ ਸਾਹਮਣੇ ਉਹਦੇ ਮਾਤਾ ਜੀ ਬੈਠੇ ਸੀ, ਮਾਤਾ ਜੀ ਦੀ ਸਿਹਤ ਖਰਾਬ ਹੋ ਗਈ ਹੈ, ਮਾਤਾ ਜੀ ਨੂੰ ਸਿਰਹਾਣਾ ਲਾ ਦਿਓ ਸਿਰ ਥੱਲੇ, ਉਲਟੀਆਂ ਲੱਗੀਆਂ ਨੇ, ਮਾਤਾ ਜੀ ਨੂੰ ਹੁਣ ਐਂਬੂਲੈਂਸ ਵਿੱਚ ਲੈ ਕੇ ਚੱਲ ਜਾਓ। ਬਸ ਆਹੀ ਜਿਹੜੇ ਡਰਾਮੇ ਹੁੰਦੇ ਨੇ ਉੱਥੇ ਕਰੀ ਜਾਂਦੇ ਆ। ਜਿਹੜੀ ਗੱਲ ਮੈਂ ਅੱਜ ਕਰਨੀ, ਥੋੜ੍ਹੀ ਜਿਹੀ ਧਿਆਨ ਦੇ ਨਾਲ ਸੁਣ ਲਿਓ।
ਇੱਕ ਤਾਂ ਜਿਹੜੇ ਸਾਡੇ ਪ੍ਰਚਾਰਕ ਨੇ ਉਹਨਾਂ ਨੂੰ ਬੇਨਤੀ ਹੈ, ਪਹਿਲਾਂ ਤਾਂ ਇਹ ਤੁਸੀਂ ਗੌਰ ਕਰ ਲਿਓ, ਤੁਹਾਡੇ ਕੰਮ ਆਊ ਵੀ ਤੁਸੀਂ ਇਹ ਸਾਖੀਆਂ ਸੁਣਾਇਆ ਕਰੋ ਕਿ ਸਿੱਖ ਕੌਮ ਦੇ ਵਿੱਚ, ਸਿੱਖ ਮਜ਼ਹਬ ਦੇ ਵਿੱਚ ਭੁੱਖ ਹੜਤਾਲ ਜ਼ਰੂਰੀ ਹੈ ਬਾਈ, ਰੱਖਿਆ ਕਰੋ, ਠੀਕ ਹੈ। ਦੂਜੀ ਗੱਲ, ਜਦੋਂ ਭੁੱਖ ਹੜਤਾਲ ਖਤਮ ਕਰਨੀ ਹੋਵੇ ਉਦੋਂ ਰਮਜ਼ਾਨ ਦੇ ਰੋਜ਼ੇ ਜਿਹੜੇ ਮੁਸਲਿਮ ਭਰਾ ਰੱਖਦੇ ਨੇ। ਹੁਣ ਜਿਹੜੀ ਮੈਂ ਅੱਜ ਗੱਲ ਡਿਬਰੂਗੜ੍ਹ ਜੇਲ੍ਹ ਦੀ ਕਰਨ ਲੱਗਾ, ਇਹਨਾਂ ਦੇ ਨਾ ਇੱਕ ਬੈਰਕ ਦੇ ਵਿੱਚ ਤਕਰੀਬਨ ਜਿਹੜੇ 10-11 ਜਿਹੜੇ ਸੂਰਮੇ ਫੜੇ ਹੋਏ ਸੀ ਥਾਣੇ 'ਤੇ ਕਬਜ਼ਾ ਕਰਨ ਵਾਲੇ, ਜਿਹੜੇ ਕਹਿੰਦੇ ਸੀ ਸਿਰ ਦੇ ਦਿਆਂਗੇ ਅਸੀਂ, ਸ਼ਹੀਦੀਆਂ ਪਾ ਦਿਆਂਗੇ, ਉਹ ਸਾਰੇ ਇਕੱਠੇ ਸੀ ਨਾ। ਅੰਮ੍ਰਿਤਪਾਲ ਵੀ ਸੀ ਜਿਹੜਾ ਮਰਸੀ ਦੇ ਵਿੱਚ ਭੱਜਿਆ ਹੋਇਆ ਨਜ਼ਰ ਆਉਂਦਾ ਸੀ, ਭਾਈ ਸਾਹਿਬ ਨੂੰ ਪੁਲਿਸ ਨੇ ਘੇਰ ਲਿਆ, ਠੀਕ ਹੈ। ਅਤੇ ਇਹ ਸਾਰੇ ਇੱਕ ਬੈਰਕ ਦੇ ਵਿੱਚ ਬੰਦ ਸੀ ਉੱਥੇ। ਹੁਣ ਪਤਾ ਕੀ ਹੋਇਆ, ਇਹਨਾਂ ਦੇ ਦੋ ਧੜੇ ਬਣ ਗਏ ਉੱਥੇ। ਹੁਣ ਥੋੜ੍ਹਾ ਜਿਹਾ ਐਪੀਸੋਡ ਦੇਖਿਓ, ਜਾਂ ਚਲੋ ਫਿਲਮ ਦੀ ਗੱਲ ਕਰ ਲਓ, ਕਿਉਂਕਿ ਇਹ ਡਾਇਰੈਕਟਰ ਪ੍ਰੋਡਿਊਸਰ ਵੱਡੇ ਸੀ। ਐਕਟਰ ਕੌਣ ਸੀ ਇਹਨਾਂ ਦਾ? ਅੰਮ੍ਰਿਤਪਾਲ, ਜਾਣਦੇ ਹੋ ਤੁਸੀਂ। ਅਤੇ ਪ੍ਰੋਡਿਊਸਰ ਵੀ ਨਾਲ ਹੀ ਫੜ ਲਿਆ ਸੀ, ਦਲਜੀਤ ਕਲਸੀ। ਹੁਣ ਐਪੀਸੋਡ ਪਤਾ ਕਿੱਦਾਂ ਖਤਮ ਹੋ ਰਿਹਾ? ਜਿਹੜਾ ਦਲਜੀਤ ਕਲਸੀ ਹੈ, 4-5 ਸੂਰਮੇ ਤਾਂ ਉਹਦੇ ਨਾਲ ਉਹਦੇ ਵੱਲ ਹੋ ਗਏ, ਉਹਨਾਂ ਨੇ ਭੁੱਖ ਹੜਤਾਲ ਤੋੜਤੀ, ਯਾਨੀ ਕਿ ਰਮਜ਼ਾਨ ਦੇ ਜਿਹੜੇ ਰੋਜ਼ੇ ਸੀ ਉਹ ਖਤਮ ਕਰਤੇ। ਸੱਚਾਈ ਹੈ ਨਾ। ਹੁਣ ਚੌਲ ਵੀ ਇਹਨਾਂ ਨੂੰ ਅੰਦਰ ਬਣਾਉਣੇ ਪੈਣਗੇ, ਠੀਕ ਹੈ। ਅਤੇ ਖੋਪਾ ਅਤੇ ਦਾਖਾਂ ਭੇਜ ਦਿਓ ਅੰਦਰ। ਜਦੋਂ ਰੋਜ਼ੇ ਖਤਮ ਕਰਦੇ ਨੇ ਉਦੋਂ ਚੌਲਾਂ ਦਾ ਉਹਨਾਂ ਦਾ ਜਿਹੜਾ ਪ੍ਰਸ਼ਾਦ ਹੁੰਦਾ ਮੁਸਲਮਾਨ ਵੀਰ ਬਣਾਉਂਦੇ ਨੇ, ਉਹ ਬਣਾਉਣਾ ਪੈਣਾ। ਅਤੇ ਉਹ ਕਲਸੀ ਦੇ ਨਾਲ ਜਿਹੜੇ 2-4 ਸੀ, ਅਤੇ ਕਲਸੀ ਹੁਣ ਕਹਿ ਲਈਏ ਇਹ ਐਪੀਸੋਡ ਦਾ ਜਾਂ ਫਿਲਮ ਦਾ ਪ੍ਰੋਡਿਊਸਰ ਸੀ, ਪੈਸਾ ਉਹਨੇ ਬਹੁਤ ਇਕੱਠਾ ਕੀਤਾ ਸੀ। ਅਤੇ ਜਿਹੜਾ ਐਕਟਰ ਹੈ ਅਤੇ ਉਹ ਅੰਮ੍ਰਿਤਪਾਲ ਹੈ, ਹਲੇ ਉਹ ਐਕਟਿੰਗ ਕਰੀ ਜਾਂਦਾ, ਕਹਿੰਦਾ ਮੈਂ ਭੁੱਖ ਹੜਤਾਲ ਖਤਮ ਨਹੀਂ ਕਰਨੀ, ਜਾਣੀ ਕਿ ਮੈਂ ਰੋਜ਼ੇ ਹਲੇ ਰੱਖਣੇ ਨੇ। ਅਤੇ ਉਹਦੇ ਨਾਲ ਪਤਾ ਕੌਣ ਹੈ? ਬਾਜੇ ਕੇ ਪ੍ਰਧਾਨ ਮੰਤਰੀ ਪੱਪਲਪ੍ਰੀਤ ਹੋ ਗਿਆ, ਅਤੇ ਇਹ 4-5 ਇਹਦੇ ਨਾਲ ਨੇ, ਯਾਨੀ ਕਿ 10 ਜਾਣੇ ਸੀ ਕੁੱਲ ਮਿਲਾ ਕੇ, 11 ਕਹਿ ਲਈਏ। ਅਤੇ ਹੁਣ ਇਹ ਇੱਕ ਬੈਰਕ ਦੇ ਵਿੱਚੋਂ ਰੌਲਾ ਪਾ ਕੇ ਅੱਧੇ ਕਹਿੰਦੇ ਭੁੱਖ ਹੜਤਾਲ ਅਸੀਂ ਤੋੜਤੀ, ਅਤੇ ਅੱਧੇ ਜਿਹੜੇ ਸੰਤ ਮਹਾਰਾਜ ਜੀ ਨੇ ਅੰਮ੍ਰਿਤਪਾਲ ਵਰਗੇ, ਅਤੇ ਉਹ ਕਹਿੰਦੇ ਅਸੀਂ ਤੋੜਨੀ ਨਹੀਂ, ਅਸੀਂ ਤਾਂ ਕਹਿੰਦੇ ਕੁਰਬਾਨੀ ਦੇਣੀ ਹੈ, ਸਿਰ ਦੇਣਾ। ਹਾਲਾਂਕਿ ਹੈ ਡਰਾਮਾ ਹੀ ਇਹ, ਅੰਦਰੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਲੋਕਾਂ ਨੂੰ ਡਰਾਉਣ ਵਾਸਤੇ ਹੈ। ਅੰਦਰ ਖਾਤੇ ਖਾਂਦੇ ਹੋਣਗੇ, ਇੱਥੇ ਬਾਸੂਰ ਸਿੰਘ ਵਰਗੇ ਖਾਂਦੇ ਰਹੇ ਨੇ ਟੋਫੀਆਂ, ਜਿਹੜਾ 24 ਘੰਟੇ ਭੁੱਖ ਨਹੀਂ ਲੱਗਦੀ ਸੀ। ਪਹਿਲਾਂ ਉਹ ਦੂਜਾ ਗੁਰਬਖਸ਼ ਸਿੰਘ ਜਿਹੜਾ ਟੈਂਕੀ ਤੋਂ ਛਾਲ ਮਾਰ ਕੇ ਮਰਿਆ, ਪਤਾ ਨਹੀਂ ਡੇਗ ਕੇ ਮਾਰਤਾ ਅਗਲੇ ਨੇ। ਇਹ ਨਾਟਕਬਾਜ਼ੀ ਇਹਨਾਂ ਨੇ ਕੀਤੀ ਸਾਰਿਆਂ ਨੇ, ਅਤੇ ਹੁਣ ਇਹਨਾਂ ਨੇ ਕਰ ਲਈ। ਜਾਣੀ ਕਿ ਹੁਣ ਅੰਦਰੋਂ ਜਿਹੜੀ ਡਿਬਰੂਗੜ੍ਹ 'ਚੋਂ ਜਿਹੜੀ ਅੰਦਰੋਂ ਖਬਰ ਆ ਰਹੀ ਉਹ ਇਹ ਹੈ, ਕਲਸੀ ਦੇ ਨਾਲ ਜਿਹੜੇ 5-4 ਬੰਦੇ ਸੀ ਉਹਦੇ ਸੂਰਮੇ ਜਾਣੀ ਕਿ, ਅਤੇ ਉਹ ਕਹਿੰਦੇ ਵੀ ਅਸੀਂ ਹੁਣ ਵੱਖਰੀ ਬੈਰਕ ਵਿੱਚ ਰਹਿਣਾ, ਸਾਡਾ ਇਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ, ਅੰਦਰ ਇਹ ਚੱਲ ਰਿਹਾ। ਅਤੇ ਅੰਮ੍ਰਿਤਪਾਲ ਜਿਹੜੇ ਮਹਾਂਪੁਰਖ, ਇਹਨਾਂ ਨੂੰ ਚਲੋ ਬ੍ਰਹਮ ਗਿਆਨੀ ਤਾਂ ਹਲੇ ਨਾ ਕਹੋ, ਹਲੇ ਥੋੜ੍ਹਾ ਟਾਈਮ ਲੱਗੂ, ਜੇ 5-4 ਸਾਲ ਜਿੰਦਾ ਰਹਿ ਗਏ ਤਾਂ ਬ੍ਰਹਮ ਗਿਆਨੀ ਵੀ ਲੋਕ ਕਹਿ ਦੇਣਗੇ। ਅਤੇ ਇਹ ਕਹਿੰਦੇ ਅਸੀਂ ਵੱਖਰੀ ਬੈਰਕ ਵਿੱਚ ਰਹਿਣਾ।
ਜਾਣੀ ਕਿ ਇਹ ਪੰਥ ਦਾ ਇੱਕ ਹੈ, ਇਹ ਉਹ ਲੋਕ ਨੇ ਜਿਹੜੇ ਇੱਥੇ ਲੋਕਾਂ ਨੂੰ ਬੇਵਕੂਫ ਬਣਾਈ ਗਏ। ਅਸੀਂ ਪੰਥ ਬਸੇ ਮੈਂ ਉੱਜੜਾਂ, ਇਹੋ ਜਿਹੇ ਨਾਅਰੇ ਲਾਏ ਗਏ ਬੰਦੇ। ਸ਼ਰਮ ਨਹੀਂ ਮੰਨੀ ਵੀ ਇਹ ਜਿਹੜੇ ਸ਼ਬਦ ਸੀ ਇਹ ਵਰਤੇ ਕਿਹਨਾਂ ਨੇ, ਇਹ ਸ਼ਬਦ ਕਿਹਨਾਂ ਲਈ ਬਣੇ ਸੀ, ਇਹਨਾਂ ਨੇ ਸ਼ਰਮ ਮੰਨੀ ਨਹੀਂ। ਅਤੇ ਇੱਥੇ ਅਸੀਂ ਸਿਰ ਦੇਵਾਂਗੇ, ਅਸੀਂ ਪੰਥ ਬਸੂਗਾ, ਮੈਂ ਉਜੜੂੰਗਾ, ਮੈਂ ਸ਼ਹੀਦੀ ਦੇ ਦਿਆਂਗਾ, ਇਹੋ ਜਿਹੇ ਝੂਠ ਸਮਾਨ ਇੱਥੇ ਲੋਕਾਂ ਸਾਹਮਣੇ ਬੋਲਦੇ ਰਹੇ। ਇਹਨਾਂ ਨੂੰ ਲਿਖ ਕੇ ਦੇਣ ਵਾਲਾ ਕੋਈ ਹੋਰ ਸੀ, ਇਹ ਕੇਵਲ ਬੋਲਦੇ ਸੀ। ਇਹਨਾਂ ਨੂੰ ਪਤਾ ਨਹੀਂ ਸੂਰਮਿਆਂ ਨੂੰ ਵੀ ਲੱਤਾਂ ਭਾਰ ਜਿਹੜੀਆਂ ਅਸੀਂ ਝੱਲ, ਸਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਇਹਨਾਂ ਨੂੰ ਪਤਾ ਸੀ, ਠੀਕ ਹੈ। ਅਤੇ ਪਰ ਹੁਣ ਜਿਹੜੀਆਂ ਫੁਕਰੀਆਂ ਮਾਰ ਰਹੀ ਸੀ ਉਹ ਸਾਹਮਣੇ ਆ ਗਈਆਂ। ਚਲੋ ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ। ਇੱਕ ਤਾਂ ਸਾਨੂੰ ਹੁਣ ਪਤਾ ਲੱਗਿਆ ਵੀ ਸਿੱਖ ਕੌਮ ਦੇ ਵਿੱਚ ਭੁੱਖ ਹੜਤਾਲ ਹੁੰਦੀ ਹੈ, ਯਾਨੀ ਕਿ ਸਿੱਖ ਸਿਧਾਂਤ ਹੈਗਾ ਵੀ ਭੁੱਖ ਹੜਤਾਲ ਹੁੰਦੀ ਹੈ, ਅਤੇ ਜਦੋਂ ਭੁੱਖ ਹੜਤਾਲ ਤੋੜਨੀ ਹੈ ਉਹ ਰਮਜ਼ਾਨ ਦੇ ਜਿਹੜੇ ਹੈ ਰੋਜ਼ੇ ਬਣ ਜਾਂਦੇ ਆ ਜਿਹੜੇ ਮੁਸਲਮਾਨ ਭਰਾ ਰੱਖਦੇ ਨੇ। ਯਾਨੀ ਕਿ ਇਹ ਦੋਨੋਂ ਜਿਹੜੇ ਸਿਧਾਂਤ ਨੇ ਨਾ, ਪਹਿਲਾਂ ਲੋਕਾਂ ਨੂੰ ਪਤਾ ਨਹੀਂ ਸੀ, ਸ਼ਾਇਦ ਗੁਰੂ ਸਾਹਿਬ ਨੂੰ ਨਹੀਂ ਪਤਾ ਸੀ ਵੀ ਭੁੱਖ ਹੜਤਾਲ ਹੁੰਦੀ ਹੈ, ਅਤੇ ਜਿਹੜੇ ਰੋਜ਼ੇ ਰੱਖਣੇ ਨੇ ਗੁਰੂ ਸਾਹਿਬ ਨੂੰ ਉਹ ਵੀ ਨਹੀਂ ਪਤਾ ਸੀ। ਅਤੇ ਇਹ ਗੁਰੂ ਸਾਹਿਬ ਨੂੰ ਹੁਣ ਸਿਖਾ ਰਹੇ ਨੇ, ਗੁਰੂ ਸਾਹਿਬ ਨੂੰ ਕਹਿ ਰਹੇ ਨੇ ਵੀ ਤੈਨੂੰ ਨਹੀਂ ਪਤਾ ਸੀ, ਸਾਨੂੰ ਪਤਾ ਹੈ ਭੁੱਖ ਹੜਤਾਲ ਵੀ ਹੁੰਦੀ ਹੈ ਅਤੇ ਆਹ ਜਿਹੜੇ ਰੋਜ਼ੇ ਨੇ ਇਹ ਵੀ ਹੁੰਦੇ ਨੇ। ਯਾਨੀ ਕਿ ਹੁਣ ਇਹ ਕਰਤੂਤਾਂ ਨੇ ਇਹਨਾਂ ਦੀਆਂ ਜਿਹੜੀਆਂ ਡਿਬਰੂਗੜ੍ਹ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਾਹਰ ਆ ਰਹੀਆਂ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਜਿਹੜੇ ਬੰਦੇ ਐਡੀਆਂ ਵੱਡੀਆਂ ਡੀਂਗਾਂ ਮਾਰਦੇ ਸੀ, ਅੰਦਰ ਇੱਕ ਬੈਰਕ ਦੇ ਵਿੱਚ 10 ਜਾਣੇ, ਘੱਟੋ ਘੱਟ 50-60 ਬੰਦਿਆਂ ਦੀ ਬੈਰਕ ਹੁੰਦੀ ਹੈ, 10 ਜਾਣੇ ਉਹਦੇ ਵਿੱਚ ਇਕੱਠੇ ਨਹੀਂ ਰਹਿ ਸਕਦੇ, 10 ਜਾਣੇ ਘੱਟੋ ਘੱਟ 10 ਜਾਣੇ। ਅਤੇ ਇੱਥੇ ਇਹ ਕਹਿੰਦੇ 2.75 ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਅਸੀਂ ਇਕੱਠੇ ਕਰਾਂਗੇ ਪੰਜਾਬ ਨੂੰ, ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ, ਪੰਜਾਬ ਨੂੰ ਆਜ਼ਾਦ ਕਰਵਾਵਾਂਗੇ, ਪੰਜਾਬ ਦੇ ਵਿੱਚ khalistan ਬਣਾਵਾਂਗੇ। ਇੱਥੇ ਇਹ ਭਕਾਈ ਮਾਰਦੇ ਰਹੇ। ਹੁਣ ਅਕਲ ਟਿਕਾਣੇ ਆ ਗਈ ਅਤੇ ਸਾਡੇ ਲੋਕਾਂ ਨੂੰ ਵੀ ਸਮਝ ਆ ਜੂ ਵੀ ਜਿਹੜੇ ਬੰਦੇ 60 ਬੰਦਿਆਂ ਦੀ ਬੈਰਕ ਵਿੱਚ 10 ਬੰਦੇ ਇਕੱਠੇ ਨਹੀਂ ਰਹਿ ਸਕਦੇ, ਡਾਂਗੋ ਸੋਟੀ ਹੋ ਗਏ। ਇੱਕ ਕਹਿੰਦਾ ਮੈਂ ਭੁੱਖ ਹੜਤਾਲ ਤੋੜਨੀ ਹੈ, ਦੂਜਾ ਕਹਿੰਦਾ ਨਹੀਂ ਭੁੱਖ ਹੜਤਾਲ ਮੈਂ ਰੱਖਣੀ ਹੈ। ਅਤੇ ਦੂਜੇ ਪਾਸੇ ਅਫਵਾਹਾਂ ਇਹ ਵੀ ਨੇ ਕਿ ਜਥੇਦਾਰ ਸਾਹਿਬ ਨੇ ਇਹ ਜੋ ਲੈਟਰ ਪੈਡ 'ਤੇ ਲਿਖ ਕੇ ਭੇਜਿਆ ਸੀ ਹੁਕਮਨਾਮਾ, ਕਿ ਕੁਝ ਨੇ ਮੰਨਿਆ। ਇੱਧਰ ਸੁਖਪ੍ਰੀਤ ਸਿੰਘ ਉਗੋਕੇ ਜਿਹੜੇ ਉਦੋਕੇ ਜਿਹੜੇ ਡਾਕਟਰ ਫਿਲਾਸਫਰ ਨੇ ਉਹ, ਅਤੇ ਉਹ ਕਹਿੰਦੇ ਸਾਡੇ ਸਿੰਘ ਸੀਸ ਝੁਕਾਉਂਦੇ ਨੇ, ਸਾਡੇ ਸਿੰਘ ਮੰਨਦੇ ਨੇ ਅਕਾਲ ਤਖਤ ਨੂੰ, ਅਤੇ ਅੰਮ੍ਰਿਤਪਾਲ ਬਾਬਾ ਤਾਂ ਮੰਨਦਾ ਨਹੀਂ। ਹੁਣ ਮੈਂ ਸੰਤ ਨਾਲ ਕਹਿ ਦੇਣਾ ਦੁਬਾਰਾ, ਫਿਰ ਗੁੱਸਾ ਕਰਨਾ ਕਈਆਂ ਨੇ ਵੀ ਸਾਡੇ ਸੰਤ ਦੀ ਇਨਸਲਟ ਕਰਤੀ, ਠੀਕ ਹੈ। ਅਤੇ ਨਾਲ ਹੀ ਉਦੋਂ ਇਹ ਕਹੀ ਜਾਂਦਾ, ਕਹਿੰਦਾ ਜਿਹੜੇ ਸਾਡੇ ਸਿੰਘ ਨੇ ਨਾ ਉਹ ਤਾਂ ਅਕਾਲ ਤਖਤ ਨੂੰ ਸੀਸ ਝੁਕਾਉਂਦੇ ਨੇ, ਅਤੇ ਨਾਲ ਹੀ ਵਕੀਲ ਖੜ੍ਹਾ ਉੱਥੇ। ਵਕੀਲ ਕਹਿੰਦਾ ਜੀ ਅੰਮ੍ਰਿਤਪਾਲ ਕਾਇਦਾ ਕਾਨੂੰਨ ਦੇ ਅੰਡਰ ਰਹਿ ਕੇ ਭੁੱਖ ਹੜਤਾਲ ਰੱਖ ਲਿਆ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਿਹੜੇ ਕਾਇਦਾ ਕਾਨੂੰਨ ਨੂੰ ਉਹ ਕਹਿੰਦਾ ਮੈਂ ਮੰਨਦਾ ਨਹੀਂ, ਅਤੇ ਹੁਣ ਉਹਦੇ ਅੰਡਰ ਆ ਗਿਆ, ਜਾਂ ਤਾਂ ਫਿਰ ਅੰਦਰ ਜੁੱਤੀ ਫਿਰਦੀ ਆ।
ਤੇ ਜਾਂ ਫਿਰ ਹੁਣ ਲੱਤਾਂ ਭਾਰ ਨਹੀਂ ਝੱਲਦੀਆਂ। ਤੇ ਹੁਣ ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਜਿਨ੍ਹਾਂ ਨੇ ਵੀਡੀਓ ਦੇਖਣੀ ਹੈ, ਗਾਲਾਂ ਕੱਢਣ ਵਾਸਤੇ ਤੁਹਾਡੇ ਵਾਸਤੇ ਕੱਲ੍ਹ ਨੂੰ 10-12 ਘੰਟੇ ਨੇ, ਕੱਢੋ ਰੱਜ ਕੇ, ਭੜਾਸ ਜਿੰਨੀ ਕੱਢਣੀ ਹੈ ਨਾ, ਕਿਉਂਕਿ ਤੁਹਾਡਾ ਹੋਰ ਤਾਂ ਕੋਈ ਕੰਮ ਨਹੀਂ। ਤੁਹਾਡੀ ਅਕਲ ਜਦੋਂ ਕੋਈ ਅਕਲ ਦੀ ਗੱਲ ਹੋਵੇ ਪੱਠੇ ਚਰਨ ਜਾਂਦੀ ਹੁੰਦੀ ਹੈ, ਘਾਹ ਚਰਨ ਜਾਂਦੀ ਹੁੰਦੀ ਹੈ। ਤੇ ਮੈਂ ਬੇਨਤੀ ਤਾਂ ਕੀਤੀ ਹੈ ਵੀ ਜਿਹੜੇ ਮਹਾਂਪੁਰਖ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਡਿਬਰੂਗੜ੍ਹ ਬੰਦ ਕੀਤੇ ਨੇ ਨਾ, ਆਹ ਉਹਨਾਂ ਦੀ ਕਰਤੂਤ ਹੈ। ਭੁੱਖ ਹੜਤਾਲ ਵੀ ਰੱਖਦੇ ਨੇ ਤੇ ਰਮਜ਼ਾਨ ਦੇ ਜਿਹੜੇ ਰੋਜ਼ੇ ਨੇ ਉਹ ਵੀ ਤੋੜਦੇ ਨੇ। ਇਹ ਬੇਨਤੀ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।